ਤੁਸੀਂ ਹਿਸਾਬ ਲਾਓ ਨਾ, ਜਿੱਦਾਂ ਅੱਗ ਲੱਗੀ ਹੁੰਦੀ ਕਿਤੇ, ਉਹ ਹਿਸਾਬ ਨਾਲ ਕਤਲ ਹੋ ਰਹੇ ਆ। ਚੰਗਾ ਭਲਾ ਹੱਟਾ ਕੱਟਾ ਨੌਜਵਾਨ, ਠੀਕ ਹੈ ਜੀ, ਜਿਹਨੂੰ ਤੁਸੀਂ ਇੱਕ ਦਰਿੰਦਗੀ ਦੇ ਰੂਪ 'ਚ ਸੁੱਟਤਾ ਨਹਿਰ 'ਚ, ਫੇਰ ਤੁਸੀਂ ਉਹਨੂੰ ਜੇ ਉਹ ਬਚਣ ਲਈ ਕੁਛ ਹੱਥ ਪੈਰ ਮਾਰਦਾ ਪਿਆ, ਤੁਸੀਂ ਉੱਥੋਂ ਦੀ ਉਹਦੇ ਸਿਰ 'ਚ ਰੋੜੇ ਮਾਰਦੇ ਪਏ ਆ, ਇੱਟਾਂ ਮਾਰਦੇ ਪਏ ਆ। ਪ੍ਰਸ਼ਾਸਨ ਉਲਟਾ ਕੀ ਕਹਿੰਦਾ ਪਿਆ, ਜੇ ਉੱਥੇ ਲੋਕ ਦੁੱਖ ਜ਼ਾਹਰ ਵੀ ਕਰਦੇ ਆ, ਪ੍ਰਸ਼ਾਸਨ ਉਲਟਾ ਇਹ ਕਹਿੰਦਾ ਤੁਸੀਂ ਘਰਾਂ ਨੂੰ ਚੱਲ ਜਾਓ, ਨਹੀਂ ਤਾਂ ਕੇਸ ਸਾਡੇ ਤੇ ਪੈਣਗੇ। ਸਾਰੀ ਸੈਟਿੰਗ ਕੋਈ ਇਹ ਸਪੈਸ਼ਲ ਡਰ ਪਾਉਣ ਲਈ ਨਹੀਂ ਹੋ ਰਹੀ, ਇਹ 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 ਜਿਹੜੀ ਸੈਟਿੰਗ ਹੋ ਰਹੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੀ ਹੋ ਰਹੀ ਆ। ਇਹ ਤਾਂ ਹੁਣ ਲੋਕਾਂ ਦੇ ਅੱਗੇ ਹੀ ਆ ਰਿਕੁਐਸਟ ਆ, ਮਤਲਬ ਕਿ ਤੁਸੀਂ ਇਹ ਨਾ ਦੇਖੋ ਕਿ ਉਹਦੇ ਘਰ ਅੱਗ ਲੱਗੀ ਆ ਤੇ ਫੇਰ ਸਾਡੇ ਘਰ ਲੱਗੂਗੀ ਫੇਰ ਬੁਝਾਵਾਂਗੇ। ਇਹ ਤਾਂ ਤੁਸੀਂ ਇਕੱਠੇ ਹੋਵੋ, ਆਪ ਹੰਬਲਾ ਮਾਰੋ, ਠੀਕ ਆ, ਮਤੇ ਪਾਓ, ਪਿੰਡਾਂ ਦੇ ਵਿੱਚ ਇਕੱਠ ਕਰੋ, ਏਕਾ ਦਿਖਾਓ ਆਪਣਾ।
ਜੀ। ਮੈਂ ਹਰਦੀਪ ਸੋਖੀ ਜੁੜ ਚੁੱਕੇ ਹਾਂ S M Z News ਦੇ ਨਾਲ। ਬੀਤੇ ਦਿਨ ਦੁਸ਼ਹਿਰੇ ਵਾਲੇ ਦਿਨ ਪੰਦਰਾਂ ਤੋਂ ਵੀਹ ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬੀ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ। ਵਜ੍ਹਾ ਕਿਸੇ ਨੂੰ ਵੀ ਨਹੀਂ ਪਤਾ। ਸਭ ਤੋਂ ਵੱਡਾ ਕਾਰਨ ਆ ਕਿ ਉਹਨਾਂ ਦੇ ਜੋ ਭਰਾ ਨੇ, ਸਕੇ ਭਰਾ, ਉਹ ਨਾਲ ਸੀ। ਉਹ ਦੱਸਦੇ ਨੇ ਕਿ ਅਸੀਂ ਜਸਪਾਲ ਬਾਂਗਰ ਵਾਲਾ ਪੁਲ ਟੱਪੇ ਆ, ਟੱਪਦੇ ਸਾਰ ਹੀ ਸਾਨੂੰ ਪੰਦਰਾਂ ਤੋਂ ਸੋਲਾਂ ਪ੍ਰਵਾਸੀ ਇੱਦਾਂ ਪਏ ਜਿਵੇਂ ਉਹਨਾਂ ਨੇ ਸਾਨੂੰ ਜਾਨੋਂ ਮਾਰਨਾ ਹੋਵੇ, ਤੇ ਅਸੀਂ ਭੱਜ ਕੇ ਜਾਨ ਬਚਾਈ। ਤੇ ਮੇਰਾ ਜਿਹੜਾ ਭਰਾ, ਖੁਦ ਦੱਸ ਰਹੇ ਨੇ ਵੀ ਜਿਹੜਾ ਮੇਰਾ ਭਰਾ ਵਾ ਵੀ ਉਹ ਗੁਰਸਿੱਖੀ ਸਰੂਪ ਦੇ ਵਿੱਚ ਆ, ਅੰਮ੍ਰਿਤ ਛਕਿਆ ਹੋਇਆ ਵਾ, ਤੇ ਉਹਨਾਂ ਨਹਿਰ 'ਚ ਤੈਰਨਾ ਨਹੀਂ ਸੀ ਆਉਂਦਾ, ਉਹਨੂੰ ਧੱਕਾ ਦੇ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ ਜਾਂਦਾ ਤੇ ਬਾਅਦ ਵਿੱਚ ਇੱਟਾਂ ਰੋੜੀਆਂ ਦੇ ਨਾਲ ਉਹਨੂੰ ਮਾਰ ਦਿੱਤਾ ਜਾਂਦਾ। ਤਿੰਨ ਤੋਂ ਚਾਰ ਦਿਨ ਦੇ ਬਾਅਦ ਲਾਸ਼ ਬਰਾਮਦ ਹੁੰਦੀ ਹੈ। ਜਿਹੜੀ ਲਾਸ਼ ਆ ਜਸਪਾਲ ਬਾਂਗਰ ਤੋਂ ਜਵੱਦੀ ਅੱਜ ਸਵੇਰ ਤੜਕ ਸਵੇਰ ਅੱਜ ਜਵੱਦੀ ਦੀ ਨਹਿਰ ਤੋਂ ਲਾਸ਼ ਮਿਲਦੀ ਆ, ਕਰਮੇਸ਼ਨ ਕਰ ਦਿੱਤਾ ਜਾਂਦਾ। ਤੇ ਵੱਖ-ਵੱਖ ਜਥੇਬੰਦੀਆਂ, ਲੋਕਾਂ ਦੇ ਵਿੱਚ ਰੋਸ ਆ ਕਿ ਪ੍ਰਸ਼ਾਸਨ ਕੀ ਕਰੇਗਾ ਹੁਣ। ਪ੍ਰਸ਼ਾਸਨ ਨੇ ਸਿਰਫ ਧਾਰਾ ਲਗਾ ਦਿੱਤੀ, ਉਹਨਾਂ ਨੂੰ ਕੋਈ ਬਣਦੀ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਪਰਿਵਾਰਾਂ ਦੇ ਉੱਤੇ ਨਹੀਂ ਕਾਰਵਾਈ ਕੀਤੀ। ਸਾਨੂੰ ਬਿਨਾਂ ਵਜ੍ਹਾ ਦੱਸੇ ਹੀ ਸਾਡਾ ਮੁੰਡਾ ਮਾਰ ਦਿੱਤਾ ਗਿਆ। ਹੁਣ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਨੇ। ਮੇਰੇ ਨਾਲ ਸਿੱਖ ਜਥੇਬੰਦੀਆਂ ਇਸ ਸਮੇਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਹਰਨਾਮਪੁਰਾ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਇੱਕ ਪੰਜਾਬੀ ਨੌਜਵਾਨ ਨੂੰ ਮਾਰਿਆ ਗਿਆ।
ਹਾਂਜੀ,
ਤੁਸੀਂ ਅੱਜ ਉਹਨਾਂ ਦੇ ਦੁੱਖ 'ਚ ਸ਼ਰੀਕ ਹੋਏ ਹੋ ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਗੁਰਬਖਸ਼ ਸਿੰਘ ਜੀ ਨੇ ਜੀ, ਅਰਬਾ ਖਰਬਾ ਤੋਂ ਜਥੇਦਾਰ ਨੇ। ਦਾਸ ਜਗਦੀਪ ਸਿੰਘ ਹਰੀਆਂ ਵੇਲਾਂ ਤੋਂ ਲੁਧਿਆਣੇ ਦਾ ਜਥੇਦਾਰ ਆ ਜੀ। ਮੰਗ ਤਾਂ ਇਹੀ ਆ ਜੀ, ਦੇਖੋ ਹੁਣ ਇੱਕ ਤਾਂ ਹੁੰਦਾ ਕਤਲ ਇੱਕ ਹੋਇਆ ਹਨਾ ਇਹਦਾ ਕਤਲ ਤੁਸੀਂ ਹਿਸਾਬ ਲਾਓ ਨਾ, ਜਿੱਦਾਂ ਅੱਗ ਲੱਗੀ ਹੁੰਦੀ ਕਿਤੇ, ਉਹ ਹਿਸਾਬ ਨਾਲ ਕਤਲ ਹੋ ਰਹੇ ਆ।
ਜੀ,
ਹੁਸ਼ਿਆਰਪੁਰ ਦੀ ਘਟਨਾ ਹੱਲੇ ਉਹ ਉਹਦਾ ਦੁੱਖ ਜਿਹੜਾ ਲੋਕਾਂ ਦੇ ਮਨਾਂ ਚੋਂ ਗਿਆ ਨਹੀਂ, ਠੀਕ ਆ। ਉਸ ਤੋਂ ਬਾਅਦ ਕਿੰਨੀਆਂ ਲਗਾਤਾਰ ਘਟਨਾ ਹੋਈਆਂ, ਫਿਰ ਆਹ ਨੌਜਵਾਨ ਚੰਗਾ ਭਲਾ ਹੱਟਾ ਕੱਟਾ ਨੌਜਵਾਨ, ਠੀਕ ਹੈ ਜੀ, ਜਿਹਨੂੰ ਤੁਸੀਂ ਇੱਕ ਦਰਿੰਦਗੀ ਦੇ ਰੂਪ 'ਚ ਸੁੱਟਤਾ ਨਹਿਰ 'ਚ, ਫਿਰ ਤੁਸੀਂ ਉਹਨੂੰ ਜੇ ਉਹ ਬਚਣ ਲਈ ਕੁਝ ਹੱਥ ਪੈਰ ਮਾਰਦਾ ਪਿਆ, ਤੁਸੀਂ ਉੱਥੋਂ ਦੀ ਉਹਦੇ ਸਿਰ 'ਚ ਰੋੜੇ ਮਾਰਦੇ ਪਏ ਆ, ਇੱਟਾਂ ਮਾਰਦੇ ਪਏ ਆ। ਕਿ ਮਤਲਬ ਕਿੰਨੀ ਦਰਿੰਦਗੀ, ਜਾਂ ਤੇ ਆਪਾਂ ਰਾਤ ਦਾ ਕਹੀਏ ਸਮਾਂ, ਦੁਪਹਿਰ ਦਾ ਸਮਾਂ ਦੋ ਢਾਈ ਵਜੇ ਦਾ, ਠੀਕ ਹੈ ਜੀ। ਪ੍ਰਸ਼ਾਸਨ ਉਲਟਾ ਕੀ ਕਹਿੰਦਾ ਪਿਆ, ਜੇ ਉੱਥੇ ਲੋਕ ਦੁੱਖ ਜ਼ਾਹਰ ਵੀ ਕਰਦੇ ਆ, ਪ੍ਰਸ਼ਾਸਨ ਉਲਟਾ ਇਹ ਕਹਿੰਦਾ ਤੁਸੀਂ ਘਰਾਂ ਨੂੰ ਚੱਲ ਜਾਓ, ਨਹੀਂ ਤਾਂ ਕੇਸ ਤੁਹਾਡੇ ਤੇ ਪੈਣਗੇ। ਕੀ ਨਾਰਮਲ ਸਜ਼ਾਵਾਂ ਲਾਈਆਂ ਉੱਤੇ, ਹੋਰ ਕੀ ਕੀਤਾ?
ਜੀ।
ਹਾਂ, ਇਹੀ ਆ, ਦੁੱਖ ਹੀ ਆ ਇਹ ਤਾਂ। ਲੋਕਾਂ ਨੂੰ ਚਾਹੀਦਾ ਕਿ ਆਪ ਕੋਈ ਹੰਬਲਾ ਮਾਰੋ, ਠੀਕ ਆ, ਇਕੱਠੇ ਹੋਵੋ ਪਿੰਡਾਂ 'ਚ, ਕੋਈ ਮਤੇ ਪਾਓ ਆਪਣੇ, ਫੇਰ ਹੀ ਕੋਈ ਆ। ਪ੍ਰਸ਼ਾਸਨ ਤੇ ਸੋ ਕੇ ਉਲਟਾ ਆ ਜਿਹੜਾ ਦੇ ਨਾਲ ਪੰਜਾਬੀਆਂ ਦੇ ਉੱਤੇ ਧੱਕਾ ਜਿਹੜਾ ਹੋ ਰਿਹਾ, ਉਹਨਾਂ ਦੇ ਉੱਤੇ ਹੀ ਉਲਟਾ ਕੇਸ ਪਾਉਣ ਨੂੰ ਕਹਿੰਦਾ ਵਾ, ਭਈਆਂ ਦੇ ਤਾਂ ਨਾਲ ਹੀ ਆ।
ਕਿਤੇ ਨਾ ਕਿਤੇ ਲੱਗਦਾ ਜੀ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਦਬਦਬਾ ਵੱਧਦਾ ਜਾ ਰਿਹਾ ਵੀ ਇਦਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ।
ਦਬ
ਹੁਸ਼ਿਆਰਪੁਰ ਘਟਨਾਵਾਂ ਹੋਈਆਂ, ਉਹ ਤੋਂ ਬਾਅਦ ਜਲੰਧਰ ਦੇ ਵਿੱਚ ਹੋਈਆਂ, ਜਲੰਧਰ ਤੋਂ ਬਾਅਦ ਜਿਹੜੀ ਇਹ ਘਟਨਾ, ਇਹ ਲੋਕਾਂ ਦੇ ਵਿੱਚ ਡਰ ਪੈਦਾ ਕਰ ਗਈ ਵੀ ਕੋਈ ਨੌਜਵਾਨ ਕੁੜੀ ਰਾਤ ਨੂੰ ਇਕੱਲੀ ਸੈਰ ਨਹੀਂ ਕਰ ਸਕਦੀ ਗਲੀ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ। ਇਹ ਤਾਂ ਜੀ ਦੇਖੋ ਪ੍ਰਸ਼ਾਸਨ ਆਪ ਇਹ ਸੈਟਿੰਗ ਕਰਦਾ ਪਿਆ ਇਹਨਾਂ ਦੀ ਪੂਰੀ ਆ। ਵਿੱਚ ਜਿਹੜੇ ਐਮ ਐਲ ਏ ਐਮ ਪੀ, ਜੇ ਕੋਈ ਭਈਆ ਕਾਂਡ ਕਰਦਾ ਸਿੱਧਾ ਐਮ ਪੀ ਐਮ ਐਲ ਏ ਕੋਲ ਜਾਂਦਾ, ਕੌਂਸਲਰ ਕੋਲ ਜਾਂਦਾ, ਭਾਈ ਮੇਰੇ ਕੋਲ ਆਹ ਕਾਂਡ ਹੋ ਗਿਆ, ਮੇਰਾ ਵੀ ਕੋਈ ਕਰੋ ਹਨਾ।
ਜੀ
ਤੇ ਉਹ ਕਹਿੰਦੇ ਕੋਈ ਨਾ, ਤੂੰ ਚੌਂਕੀ ਵਾਲਿਆਂ ਨੂੰ ਜਿਹੜਾ ਥਾਣਾ ਲਾਗੇ ਲੱਗਦਾ ਅਗਲੇ ਉਹਨੂੰ ਫੋਨ ਕਰਦੇ ਕਿ ਭਾਈ ਸਾਡੇ ਭਈਏ ਨੂੰ ਹੱਥ ਨਹੀਂ ਲੱਗਣਾ ਚਾਹੀਦਾ, ਠੀਕ ਆ। ਇਹ ਸਾਰੀ ਸੈਟਿੰਗ ਕੋਈ ਇਹ ਇਹ ਸਪੈਸ਼ਲ ਡਰ ਪਾਉਣ ਲਈ ਨਹੀਂ ਹੋ ਰਹੀ, ਇਹ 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 ਜਿਹੜੀ ਸੈਟਿੰਗ ਹੋ ਰਹੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੀ ਹੋ ਰਹੀ ਆ, ਕਿਉਂਕਿ ਉਹਨਾਂ ਨੇ ਹੁਣ ਸਾਰੀਆਂ ਸਰਕਾਰਾਂ ਤੋਂ ਤਾਂ ਲੋਕਾਂ ਦਾ ਮਨ ਉੱਠ ਗਿਆ।
ਜੀ
ਹੁਣ ਡਾਇਰੈਕਟਲੀ ਤੌਰ ਤੇ ਜਿਹੜਾ ਵਾ ਉਧਰੋਂ ਦੀ ਸਤਾਈ ਦੇ ਵਿੱਚ ਅੰਮ੍ਰਿਤਪਾਲ ਨੂੰ ਵੀ ਜੇ ਛੁੱਟਦਾ ਵੀ ਆ, ਠੀਕ ਆ, ਉਹਨਾਂ ਨੂੰ ਪਤਾ ਪੰਜਾਬੀਆਂ ਨੇ ਤੇ ਉਹਨਾਂ ਨੂੰ ਉਹਨੂੰ ਵੋਟਾਂ ਪਾਉਣੀਆਂ ਵਾ, ਇਸ ਲਈ ਭਈਏ ਸੈੱਟ ਕਰੋ ਜਿਹੜੇ ਸਾਨੂੰ ਵੋਟਾਂ ਪਾਉਣਗੇ।
ਜੀ
ਇਹ ਸਿਸਟਮ ਸਾਰਾ ਸੈੱਟ ਇਹੀ ਹੋ ਰਿਹਾ, ਹੋਰ ਕੋਈ ਇਹਦੇ 'ਚ ਕੋਈ ਕਿਸੇ ਨੂੰ ਭੈ ਦੀ, ਕੋਈ ਕਿਸੇ ਨੂੰ ਡਰ ਵਾਸਤੇ ਨਹੀਂ ਹੈਗਾ। ਇਹ ਤਾਂ ਸਿਰਫ ਉਹ ਭਈਆਂ ਦਾ ਹੌਸਲਾ ਵਧਾਉਂਦੇ ਪਏ ਕਿ ਤੁਸੀਂ ਪੰਜਾਬ 'ਚ ਖੁੱਲੇ ਦਿਲ ਨਾਲ ਜਾਓ, ਕਿ ਤੁਹਾਡੀ ਅਸੀਂ ਪੂਰੀ ਫੁੱਲ ਸਪੋਰਟ ਕਰਦੇ ਪਏ ਆ।
ਜੀ
ਕਿ ਜੇ ਤੁਹਾਡੇ ਇੱਥੋਂ ਦੋ ਸੌ ਰੁਪਈਆ ਦਿਹਾੜੀ ਮਿਲਦੀ, ਇੱਕ ਤਾਂ ਤੁਹਾਨੂੰ ਦਿਹਾੜੀ ਜਾਂਦੇ ਉੱਥੇ ਪੀ ਆਰ ਮਿਲੂਗੀ, ਨਾਲ ਪੰਜ ਸੌ ਦਿਹਾੜੀ ਮਿਲੂਗੀ ਤੇ ਨਾਲ ਰੰਗਰ ਲੰਗਰ ਪ੍ਰਸ਼ਾਦਾ ਜਿਹੜਾ ਪੰਜਾਬੀ ਤੁਹਾਨੂੰ ਆਪ ਛਕਾਉਣਗੇ ਗੁਰੂ ਘਰਾਂ 'ਚ।
ਜੀ ਜੀ। ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਵੀ ਜਿਹੜੇ ਪ੍ਰਵਾਸੀ ਨੇ ਤੇ ਸਰਕਾਰ, ਪੰਜਾਬ ਸਰਕਾਰ ਆ, ਉਹ ਜ਼ਿੰਮੇਵਾਰ ਆ?
ਆ ਪੰਜਾਬ ਸਰਕਾਰ ਜ਼ਿੰਮੇਵਾਰ ਆ ਇਹਦੇ 'ਚ। ਤੇ ਜੇ ਹੁਣ ਕੋਈ ਸਰਕਾਰ ਆਪਣੇ ਜ਼ੋਰ ਲਾਉਂਦੀ ਆ ਕਿ ਭਾਈ ਸਾਡੇ ਹੁਣ ਹੁਣ ਪੰਜਾਬੀ ਨੌਜਵਾਨ ਦੇਖੋ, ਕੋਈ ਕਿਸੇ ਦੀ ਕੋਈ ਕੁੜੀ ਵੀ ਛੇੜ ਦੇਵੇ ਗਲਤੀ ਨਾਲ ਵੀ ਕਿ ਜਾਂ ਉਹ 'ਤੇ ਬਲੇਮ ਲੱਗ ਜਾਵੇ, ਉਹਦਾ ਤੇ ਐਨਕਾਊਂਟਰ ਕਰ ਦਿੰਦੇ ਆ।
ਜੀ ਜੀ
ਭਈਆਂ ਦਾ ਕਿਉਂ ਨਹੀਂ ਹੁੰਦੇ? ਕਿਉਂਕਿ ਭਈਏ ਤਾਂ ਬਾਰਾਂ ਤੇਰਾਂ ਸੌ ਕਿਲੋਮੀਟਰ ਦੂਰੋਂ ਆਉਂਦੇ ਆ, ਠੀਕ ਆ, ਉੱਤੋਂ ਨਾ ਉਹਨਾਂ ਨੂੰ ਪੰਜਾਬੀ ਆਉਂਦੀ ਹੁੰਦੀ ਆ, ਭਾਵੇਂ ਉਹ ਜੇ ਦੇਖ ਵੀ ਲਈਏ ਭਈਆਂ ਨੂੰ ਹਿੰਦੀ ਵੀ ਨਹੀਂ ਆਉਂਦੀ, ਉਹਨਾਂ ਦੀ ਆਪਣੀ ਭਾਸ਼ਾ ਹੁੰਦੀ ਆ, ਉਹ ਆਪਣੀ ਭਾਸ਼ਾ ਦੇ ਵਿੱਚ ਆ ਕੇ ਆਪਣੇ ਬੰਦਿਆਂ ਨਾਲ ਹੀ ਰਹਿੰਦੇ, ਫਿਰ ਉੱਥੋਂ ਹੀ ਉਹ ਸਿੱਖਦੇ ਆ, ਠੀਕ ਆ।
ਜੀ ਜੀ ਜੀ
ਫਿਰ ਜੇ ਉਹਨਾਂ ਨੂੰ ਸਰਕਾਰ ਸ਼ਹਿ ਦਿੰਦੀ ਆ ਤੇ ਫੇਰ ਹੀ ਆ, ਇਹਦੇ 'ਚ ਸਰਕਾਰਾਂ ਦੀ ਉਹ ਗਲਤੀ ਆ ਨਾ।
ਜੀ
ਇਹ ਤਾਂ ਹੁਣ ਲੋਕਾਂ ਦੇ ਅੱਗੇ ਹੀ ਆ ਰਿਕੁਐਸਟ ਆ, ਮਤਲਬ ਕਿ ਤੁਸੀਂ ਇਹ ਨਾ ਦੇਖੋ ਕਿ ਉਹਦੇ ਘਰ ਅੱਗ ਲੱਗੀ ਆ ਤੇ ਫੇਰ ਸਾਡੇ ਘਰ ਲੱਗੂਗੀ ਫੇਰ ਬੁਝਾਵਾਂਗੇ। ਇਹ ਤਾਂ ਤੁਸੀਂ ਇਕੱਠੇ ਹੋਵੋ, ਆਪ ਹੰਭਲਾ ਮਾਰੋ, ਠੀਕ ਆ, ਮਤੇ ਪਾਓ, ਪਿੰਡਾਂ ਦੇ ਵਿੱਚ ਇਕੱਠ ਕਰੋ, ਏਕਾ ਦਿਖਾਓ ਆਪਣਾ, ਫੇਰ ਹੀ ਕੁਝ ਹੋ ਸਕਦਾ।
ਜੀ ਜੀ। ਇੱਥੋਂ ਦੇ ਮੌਜੂਦਾ ਸਰਪੰਚ ਨੂੰ ਤੁਸੀਂ ਮਿਲੇ ਹੋ, ਉਹਨਾਂ ਵੱਲੋਂ ਕੋਈ ਪ੍ਰਸਤਾਵ ਦਿੱਤਾ ਗਿਆ ਕਿ ਵੀ ਮੈਂ ਇਸ ਘਟਨਾ ਦੀ ਨਿਖੇਧੀ ਕਰੂੰਗਾ ਤੇ ਮੈਂ ਕੋਈ ਨਾ ਕੋਈ ਰੂਲ ਇੱਥੇ ਬਣਾਉਂਗਾ?
ਹਾਂਜੀ, ਦਾਸ ਜੀ ਆਪਣਾ ਦੋ ਕੁ ਦਿਨ ਹੀ ਹੋਏ ਹਜੇ, ਪਹਿਲਾ ਦਿਨ ਉਹ ਨਹਿਰ ਤੇ ਸੀ, ਮੈਂ ਦੂਜਾ ਦਿਨ ਇੱਥੇ ਆ।
ਜੀ
ਆ ਬਾਬਾ ਗੁਰਬਖਸ਼ ਸਿੰਘ ਜੀ ਹੁਣਾਂ ਦੇ ਬਚਨ ਹੋਏ ਆ ਤੇ ਇਹਨਾਂ ਤੋਂ ਤੁਸੀਂ ਸਾਂਝੇ ਕਰ ਸਕਦੇ ਹੋ ਸਰਪੰਚ ਸਿੰਘ ਜੀ ਯਾਰ ਜੀ।
ਜੀ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਰਪੰਚ ਸਾਹਿਬ ਨੂੰ ਮਿਲੇ ਹੋ ਤੁਸੀਂ ਇਸ ਘਟਨਾ ਤੋਂ ਬਾਅਦ?
ਨਹੀਂ, ਸਾਡੇ ਕੋਲ ਸਾਬਕਾ ਸਰਪੰਚ ਪ੍ਰੇਮ ਸਿੰਘ ਜੀ ਬੈਠੇ ਨੇ, ਦੋ ਦਿਨ ਤੋਂ ਲੈ ਕੇ ਉਹੀ ਸਪੀਚ ਕਰ ਰਹੇ ਨੇ।
ਜੀ
ਸਾਨੂੰ ਇਸ ਦਾ ਮੌਜੂਦਾ ਸਰਪੰਚ ਸਾਹਿਬ ਨਹੀਂ ਮਿਲੇ।
ਜੀ
ਦੋ ਦਿਨ ਤੋਂ ਲੈ ਕੇ ਇਹੀ ਸਾਰੀ ਕੈਮਰੇ ਦੇ ਵਿੱਚ ਜੋ ਵੀ ਰਿਕਾਰਡ ਕਰਾ ਰਹੇ ਨੇ, ਇਹ ਬੱਚੇ ਆਪਣੇ ਰਿਕਾਰਡ ਕਰਾ ਰਹੇ ਨੇ।
ਜੀ। ਸਰਪੰਚ ਜਿਹੜੇ ਮੌਜੂਦਾ ਨੇ ਉਹ ਨਾ ਆਉਣ ਦੀ ਵਜ੍ਹਾ ਕੀ ਹੈ ਜੀ ਉਹਨਾਂ ਦੀ? ਵੀ ਕੈਮਰੇ ਅੱਗੇ ਬੋਲਣ ਤੋਂ ਇਤਰਾਜ਼ ਕਰਦੇ ਨੇ ਜਾਂ ਤੁਹਾਨੂੰ ਮਿਲਣ ਤੋਂ ਵੀ ਡਰਦੇ ਨੇ?
ਨਹੀਂ ਦੇਖੋ ਜੀ, ਇਹ ਤਾਂ ਹੁਣ ਪਿੰਡ ਖੜਾ ਸਾਰਾ, ਇਹਨਾਂ ਸਾਰੇ ਪਿੰਡ ਨੂੰ ਪਤਾ ਹੋਊਗਾ।
ਜੀ
ਸਾਨੂੰ ਤਾਂ ਇਹੀ ਦੁੱਖ ਆ ਵੀ ਸਾਡੇ ਜਿਹੜੇ ਪ੍ਰਵਾਸੀ ਨੇ ਪਹਿਲਾਂ ਤੋਂ ਆਉਂਦੇ ਨੇ, ਕੰਮ ਕਰਦੇ ਨੇ, ਚਲੇ ਜਾਂਦੇ, ਠੀਕ ਆ, ਪਰ ਹੁਣ ਸਾਡੀਆਂ ਮੋਟਰਾਂ ਤੋਂ ਲੈ ਕੇ ਘਰਾਂ ਤੱਕ, ਘਰਾਂ ਤੋਂ ਲਾ ਕੇ ਸਾਡੇ ਰਸੋਈ ਤੱਕ ਚਲੇ ਗਏ, ਹੈ ਕਿ ਨਹੀਂ?
ਜੀ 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 ਜੀ
ਹੁਣ ਕਮਰੇ ਹਰੇਕ ਨੇ ਕਿਰਾਏ ਤੇ ਦੇ ਤੇ। ਵੱਡੀ ਗਲਤੀ ਸਾਡੀ ਆ, ਅਸੀਂ ਅਵੇਸਲੇ ਹੋ ਗਏ, ਅਸੀਂ ਵਿਹਲਾ ਖਾਣ ਗਿੱਝ ਗਏ।
ਜੀ
ਜਿਹਦੇ ਕੋਲੇ ਚਾਰ ਜਗ੍ਹਾ, ਚਾਰ ਮੰਜਿਆਂ ਦੀ ਜਗ੍ਹਾ ਫਰਜ਼ ਕਰੋ, ਦੋ ਮੰਜਿਆਂ ਦੀ ਜਗ੍ਹਾ ਆਪਣੀ ਪ੍ਰਵਾਸੀਆਂ ਨੂੰ ਕਿਰਾਏ ਤੇ ਦੇ ਦਿੱਤੀ।
ਜੀ
ਤੇ ਉਦੋਂ ਬਾਅਦ ਦੇ ਵਿੱਚ ਜਿਹਨੇ ਜਗ੍ਹਾ ਤਾਂ ਕਿਰਾਏ ਵਾਸਤੇ ਦੇਤੀ, ਕਿਰਾਇਆ ਕਿਰਾਇਆ ਲੈਣ ਖਾਤਰ ਜਗ੍ਹਾ ਤਾਂ ਦੇਤੀ, ਪਰ ਕੂੜਾ ਹਿੱਟਣ ਨੂੰ ਥਾਂ ਕਿਤੇ ਦਿੱਤਾ।
ਜੀ ਜੀ
ਹਰ ਜਗ੍ਹਾ ਦੇ ਉੱਤੇ ਥਾਂ ਥਾਂ ਗੰਦ ਪਾਤਾ ਇਹਨਾਂ ਨੇ, ਜਿੱਥੇ ਦੇਖਦੇ ਨੇ ਲਿਫਾਫਾ ਚੱਕਦੇ ਨੇ, ਤੁਰੇ ਜਾਂਦੇ, ਸੜਕ ਤੇ ਸਿੱਟ ਜਾਂਦੇ ਨੇ।
ਜੀ
ਵੱਡਾ ਦੁੱਖ। ਤੇ ਨਾਲ ਦੀ ਨਾਲ ਇਹਨਾਂ ਦੀ ਪੁੱਛਗਿੱਛ ਕੋਈ ਨਹੀਂ ਕਰਦਾ।
ਜੀ
ਇਹਨਾਂ ਦਾ ਆਧਾਰ ਕਾਰਡ, ਤਿੰਨ ਤਿੰਨ ਕਾਰਡ ਆਧਾਰ ਕਾਰਡ ਬਣਾਈ ਫਿਰਦੇ ਨੇ, ਠੀਕ ਹੈ ਨਾ ਗੱਲ?
ਜੀ
ਉਸ ਤੋਂ ਬਾਅਦ ਦੇ ਵਿੱਚ ਕਦੇ ਬੱਚਾ ਚੱਕ ਕੇ ਲੈ ਜਾਂਦੇ ਨੇ, ਕਦੇ ਸਾਡੇ ਨੌਜਵਾਨਾਂ ਨਾਲ, ਜਿਵੇਂ ਹੁਣ ਇਹ ਨੌਜਵਾਨ ਉਨੱਤੀ ਸਾਲ ਦੀ ਉਮਰ ਸੀ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਕੀਤਾ ਤਾਂ ਜੋ ਕਿ
ਜੀ ਜੀ
ਪ੍ਰਸ਼ਾਸਨ ਨੇ ਸਭ ਦੇ ਮਨਾਂ 'ਚ ਡਰ ਪਾਤਾ, ਡਰ ਹੀ ਪੈ ਗਿਆ ਕਿਉਂਕਿ ਕੋਈ ਬੋਲ ਨਹੀਂ ਰਿਹਾ।
ਜੀ ਜੀ। ਹੁਣ ਜਿਹੜੀਆਂ ਪ੍ਰਸ਼ਾਸਨ ਨੇ ਧਾਰਾਂ ਲਗਾਈਆਂ, ਉਹਦੇ ਨਾਲ ਪਰਿਵਾਰ ਸਹਿਮਤ ਆ ਜੀ?
ਹਾਂਜੀ, ਸਹਿਮਤ ਹਾਂ ਪਰਿਵਾਰ। ਹੁਣ ਪ੍ਰਸ਼ਾਸਨ ਕਹਿੰਦੇ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਹਰ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਤੇ ਅਸੀਂ ਬਣਦੀ ਕਾਰਵਾਈ ਉਹਨਾਂ ਤੇ ਕਰਾਂਗੇ।
ਜੀ ਜੀ
ਬੰਦੇ ਪੰਜ ਗ੍ਰਿਫਤਾਰ ਹੋ ਚੁੱਕੇ ਨੇ, ਬਾਕੀ ਹਲੇ ਜਿਹੜੇ ਭੱਜੇ ਨੇ ਉਹਨਾਂ ਨੂੰ ਫੜਨਗੇ।
ਜੀ।
ਇਹ ਉਹਨਾਂ ਨੇ ਸਹਿਮਤੀ ਹੋਈ ਹੈ।
ਤੁਸੀਂ ਕੀ ਉਮੀਦ ਕਰਦੇ ਹੋ ਉਹਨਾਂ ਤੋਂ, ਪ੍ਰਸ਼ਾਸਨ ਤੋਂ, ਵੀ ਕੀ ਹੋਣਾ ਚਾਹੀਦਾ?
ਦੇਖੋ, ਪ੍ਰਸ਼ਾਸਨ ਤੋਂ ਸਾਨੂੰ ਉਮੀਦ ਹੈ, ਜਿੱਥੇ ਤੱਕ ਅਸੀਂ ਇਹ ਕਾਰੋਬਾਰ ਕਰਦੇ ਆ, ਜਾਂਦੇ ਆ ਕੇਸਾਂ ਦੇ ਵਿੱਚ ਜਾਂਦੇ ਆ, ਦੁੱਖ ਦੀ ਘੜੀ ਦੇ ਵਿੱਚ ਜਿੱਥੇ ਵੀ ਕਿਤੇ ਇਹਦੀ ਵਾਰਦਾਤ ਨਹੀਂ ਜਾਂਦੇ ਆ, ਪਰ ਉੱਥੇ ਪ੍ਰਸ਼ਾਸਨ ਹੱਥ ਖੜੇ ਕਰਦਾ ਨਜ਼ਰ ਆਉਂਦਾ।
ਜੀ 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 ਜੀ।
ਉਹ ਕਹਿੰਦਾ ਵੀ ਤੁਸੀਂ ਫੜ ਲਓ, ਸਾਨੂੰ ਫੜਾ ਦਿਓ।
ਕਿਤੇ ਨਾ ਕਿਤੇ ਵੀ ਪ੍ਰਵਾਸੀਆਂ ਦੀ ਸਪੋਰਟ ਕਰਦਾ ਨਜ਼ਰ ਆਉਂਦਾ
ਬਿਲਕੁਲ ਬਿਲਕੁਲ ਸੌ ਪਰਸੈਂਟ। ਉਹ ਕਹਿੰਦੇ ਤੁਸੀਂ ਫੜ ਲਓ, ਸਾਨੂੰ ਫੜਾ ਦਿਓ।
ਜੀ।
ਅਗਰ ਜੇ ਅਸੀਂ ਫੜਨੇ, ਸਾਡੀ ਨਿਹੰਗ ਸਿੰਘ ਫੌਜ ਦੇ ਵਿੱਚੋਂ ਜਾ ਕੇ ਜੇ ਗੁਰਸਿੱਖ ਬੰਦੇ ਨੇ ਉਹਦੇ ਡੰਡਾ ਵੀ ਮਾਰਤਾ ਤਾਂ ਉਸੇ ਟਾਈਮ ਜਾ ਕੇ ਪਰਚਾ ਕਰ ਦੇਣਾ।
ਜੀ
ਇਹ ਸਾਡੇ ਨੌਜਵਾਨਾਂ ਦਾ ਕਤਲ ਵੀ ਕਰ ਦਿੰਦੇ ਨੇ ਤੇ ਗਾਇਬ ਵੀ ਹੋ ਜਾਂਦੇ ਨੇ।
ਜੀ ਜੀ
ਇਹ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਵੀ ਕਰ ਜਾਂਦੇ ਨੇ ਤੇ ਗਾਇਬ ਵੀ ਹੋ ਜਾਂਦੇ ਨੇ।
ਜੀ
ਇਹਨਾਂ ਦੀ ਨਾ ਕੋਈ ਪਹਿਚਾਣ ਪੱਤਰ, ਨਾ ਕੋਈ ਇਹਨਾਂ ਦਾ ਅਤਾ, ਨਾ ਕੋਈ ਪਤਾ। ਇਹ ਜਾਂਦੇ ਪਤਾ ਨਹੀਂ ਕਿੱਥੇ ਨੇ, ਕਿੱਥੋਂ ਆਉਂਦੇ ਨੇ।
ਜੀ ਜੀ।
ਪੰਜਾਬ
ਹੁਣ ਤੁਸੀਂ ਪਰਿਵਾਰ ਤੱਕ, ਪਰਿਵਾਰ ਦੇ ਨਾਲ ਕਿੰਨਾ ਕੁ ਖੜੇ ਹੋ, ਕਦੋਂ ਤੱਕ ਮੌਜੂਦ ਹੋ ਇੱਥੇ?
ਅਸੀਂ ਪਰਿਵਾਰ ਦੇ ਨਾਲ ਹਮੇਸ਼ਾ ਖੜੇ ਰਹਾਂਗੇ ਜਿੰਨਾ ਚਿਰ ਇਹਦਾ ਇਨਸਾਫ ਨਹੀਂ ਮਿਲਦਾ, ਪੰਥ ਦੇ ਨਾਲ ਖੜਾ ਰਹੂਗਾ, ਕਿਉਂਕਿ ਬਿਲਕੁਲ ਹੋਣਾ ਚਾਹੀਦਾ, ਸੰਘਰਸ਼ ਤੇਜ਼ ਹੋਊਗਾ।
ਜੀ ਜੀ। ਸੰਘਰਸ਼ ਤੇਜ਼ ਹੋਵੇਗਾ ਜੀ। ਪੰਜਾਬੀਆਂ ਨੂੰ ਅਪੀਲ ਕਰਨੀ ਚਾਹੋਗੇ ਵੀ ਇੱਥੇ ਹਰਨਾਮਪੁਰੇ ਆ ਕੇ ਸਾਡੀ ਮਦਦ ਕਰੋ, ਜਾਂ ਵੀ ਆਪਣਾ ਜਿਹੜਾ ਸੁੱਤਾ ਜ਼ਮੀਰ ਆ ਉਹਨੂੰ ਜਗਾਓ?
ਪਹਿਲਾਂ ਤਾਂ ਇੱਕ ਗੱਲ ਇਹ, ਹਰਨਾਮਪੁਰੇ ਆਉਣ ਤੋਂ ਪਹਿਲਾਂ ਆਪਣੇ ਆਪਣੇ ਪਿੰਡ ਦੇ ਵਿੱਚ
ਜੀ ਜੀ
ਪਿੰਡ ਪੱਧਰ ਤੇ ਬੈਠ ਕੇ ਨੌਜਵਾਨ ਇਕੱਤਰ ਹੋ ਕੇ ਇਸ ਦੇ ਵਿਚਾਰ ਕਰਨ ਵੀ ਅਸੀਂ ਇਹਦੇ ਨਾਲ ਜੰਗ, ਇਹ ਜਿਹੜੀ ਜੰਗ ਸ਼ੁਰੂ ਕੀਤੀ ਹੋਈ ਇਹਨਾਂ ਦੀ, ਇਹਦੇ ਨਾਲ ਅਸੀਂ ਕਿਵੇਂ ਲੜਨਾ ਹੈ ਕਿ ਨਹੀਂ।
ਜੀ ਜੀ
ਹੁਣ ਜੇ ਅਸੀਂ ਡਾਂਗ ਮਾਰਦੇ ਸਾਡੇ ਤੇ ਪਰਚਾ ਹੋ ਜਾਂਦਾ।
ਜੀ
ਅਸੀਂ ਵਿਚਾਰਾਂ ਦੀ ਲੜਾਈ ਕਹਿੰਦਾ ਵੀ ਜੇ ਕਿਸੇ ਨੇ ਵੀ ਵਿਚਾਰ ਕਰ ਰਹੇ ਨੇ ਆ ਕੇ, ਸਰਕਾਰ ਦਾ ਕੋਈ ਵੀ ਨੁਮਾਇੰਦਾ ਸਾਡੇ ਨਾਲ ਬੈਠ ਕੇ ਵਿਚਾਰ ਕਰ ਸਕਦਾ, ਅਸੀਂ ਉਹਨੂੰ ਹਰ ਗੱਲ ਦਾ ਜਵਾਬ ਦੇਵਾਂਗੇ ਕਿਵੇਂ ਸਾਨੂੰ ਪਰੇਸ਼ਾਨ ਕਰਦੇ ਨੇ, ਹਰ ਪਾਸਿਓਂ ਪਰੇਸ਼ਾਨ ਕਰ ਰਹੇ ਨੇ ਵੀ ਇਹ।
ਜੀ ਜੀ
ਕਿਤੇ ਸਾਡੇ ਨੌਜਵਾਨਾਂ ਦੀ ਆ ਖੜੇ ਨੇ ਨੌਜਵਾਨ, ਮੇਰਾ ਖਿਆਲ ਹੈ ਤਿੰਨ ਮਹੀਨੇ ਹੋ ਗਏ ਇਹਨੂੰ ਮਰਗ ਫਿਰਦੇ ਨੂੰ ਵੀ ਅਸੀਂ ਰੇਹੜੀ ਲਾਉਣੀ ਹੈ, ਰੇਹੜੀ ਲਾਉਣੀ ਹੈ।
ਜੀ ਜੀ।
ਰੇਹੜੀ ਲਾਉਣ ਨੂੰ ਥਾਂ ਨਹੀਂ ਮਿਲਦਾ ਕਿਤੇ। ਆਪਣੇ ਪਿੰਡ, ਆਪਣੇ ਪੰਜਾਬ ਦੇ ਵਿੱਚ ਹੀ ਪੰਜਾਬੀਆਂ ਨੂੰ ਰੇਹੜੀ ਲਾਉਣ ਵਾਸਤੇ ਥਾਂ ਨਹੀਂ ਮਿਲਦਾ।
ਅਗਲੇ ਦਸ ਸਾਲਾਂ 'ਚ ਕਿੱਦਾਂ ਦੇਖਦੇ ਹੋ ਪੰਜਾਬ ਨੂੰ?
ਹਾਂਜੀ, ਅਗਲੇ ਦਸ ਸਾਲਾਂ ਦੀ ਤਾਂ ਗੱਲ ਛੱਡੋ ਜੀ, ਦੋ ਸਤਾਈ ਤੱਕ ਸਤਾਈ ਤੱਕ ਇਹ ਜੇ ਐਸੇ ਤਰ੍ਹਾਂ ਦੇ ਹਾਲ ਤਾਂ ਸਾਡਾ ਜੀਣਾ ਦੁੱਭਰ ਕਰ ਦੇਣਗੇ।
ਅਗਲੇ ਦਸ ਸਾਲਾਂ 'ਚ ਕੀ ਦੇਖਦੇ ਹੋ ਪੰਜਾਬ ਨੂੰ? ਜੀ ਜੀ
ਜੇ ਅਸੀਂ ਏਕਤਾ ਨਾ ਕੀਤੀ, ਹਰੇਕ ਪਿੰਡ ਦੇ ਵਿੱਚ ਨੌਜਵਾਨ ਜਾਣੀ ਇਕੱਤਰ ਗੁਰਦੁਆਰਾ ਨਗਰ ਦੇ ਪੂਰੇ ਮੈਂਬਰੀ ਇਕੱਤਰ ਹੋਣ, ਬੈਠ ਕੇ ਇਹਨਾਂ ਦੇ ਵਿਚਾਰ ਕਰਨ, ਮਤੇ ਪਾਉਣ, ਜਿਹਨੇ ਕਮਰਾ ਕਿਰਾਏ ਤੇ ਦੇਣਾ ਉਹ ਆਪਣਾ ਉਹਦੀ ਫੁੱਲ ਜ਼ਿੰਮੇਵਾਰੀ ਵੀ ਲਵੇ।
ਜੀ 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 ਜੀ।
ਉਹਦੀ ਜ਼ਿੰਮੇਵਾਰੀ ਇਹ ਹੋਊਗੀ ਜੇ ਕੱਲ੍ਹ ਨੂੰ ਕੋਈ ਕਾਂਡ ਕਰਕੇ ਭੱਜਦਾ ਤਾਂ ਉਸ ਜਿਹਦੇ ਘਰ ਦੇ ਵਿੱਚ ਕਿਰਾਏ ਤੇ ਰਹਿੰਦਾ ਉਹਨੂੰ ਫੜਿਆ ਜਾਣਾ ਚਾਹੀਦਾ।
ਜੀ। ਕਿਤੇ ਨਾ ਕਿਤੇ ਵੈਰੀਫਿਕੇਸ਼ਨ ਹੋਣੀ ਜ਼ਰੂਰੀ ਆ।
ਬਿਲਕੁਲ ਬਿਲਕੁਲ। ਇਹਨਾਂ ਦੇ ਤਿੰਨ ਤਿੰਨ ਆਧਾਰ ਕਾਰਡ ਬਣੇ ਹੋਏ ਨੇ।
ਜੀ
ਇਹਨਾਂ ਦਾ ਪਿੱਛੇ ਹੀ ਜਿੱਥੋਂ ਤੁਰਦੇ ਨੇ ਉੱਥੋਂ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਵੀ ਇਹ ਪਿਛਲਾ ਰਿਕਾਰਡ ਕਿਹੋ ਜਿਹਾ ਇਹਨਾਂ ਦਾ।
ਜੀ ਜੀ ਜੀ
ਹੁਣ ਪਿੱਛੋਂ ਉਧਰੋਂ ਕਤਲ ਕਰਕੇ ਆ ਜਾਂਦੇ ਨੇ, ਇੱਧਰ ਆ ਕੇ ਫੇਰ ਉਹੀ ਕੰਮ ਫੜੀ ਲੈਂਦੇ ਨੇ।
ਜੀ
ਉਹਨਾਂ ਦਾ ਮੂੰਹ ਪਿਆ ਹੈ।
ਜੀ।
ਹੁਣ ਸਰਕਾਰ ਉਹਨਾਂ ਦੀ ਮਦਦ ਕਰਦੀ ਆ, ਉਹਨਾਂ ਨੂੰ ਡਰ ਭੈ ਹੈ ਹੀ ਨਹੀਂ।
ਵੀ ਕਿਤੇ ਨਾ ਕਿਤੇ ਸਰਕਾਰ ਮਿਲੀ ਹੋਈ ਹੈ ਇਹਨਾਂ ਦੇ ਨਾਲ।
ਬਿਲਕੁਲ ਬਿਲਕੁਲ, ਸਰਕਾਰ ਦੀ ਪੂਰੀ ਸ਼ਹਿ ਦਿੱਤੀ ਇਹਨਾਂ ਨੂੰ।
ਜੀ।
ਅਸੀਂ ਤਾਂ ਇੱਕ ਹੀ ਬੇਨਤੀ ਕਰਦੇ ਹਾਂ ਸਾਰੇ ਪੰਜਾਬੀਆਂ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹਦੇ ਵਿੱਚ ਧਰਮ ਦੀ ਗੱਲ ਕੋਈ ਨਹੀਂ, ਸਿਰਫ ਪੰਜਾਬੀ ਦੀ ਗੱਲ ਆ।
ਜੀ। ਜੀ। ਜੀ।
ਅਸੀਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਰੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ, ਮਤੇ ਪਾਓ, ਪਿੰਡ ਦੇ ਵਿੱਚੋਂ ਇਹਨਾਂ ਦੇ ਕਮਰੇ ਖਾਲੀ ਕਰਾਓ।
ਜੀ।
ਜਦੋਂ ਅਸੀਂ ਕਮਰੇ ਖਾਲੀ ਕਰਾ ਲਏ, ਇਹਨਾਂ ਨੂੰ ਬੈਠਣ ਨੂੰ ਥਾਂ ਨਹੀਂ ਮਿਲਣਾ।
ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਰੇਹੜੀਆਂ, ਅਸੀਂ ਸੌਦਾ ਇਹਨਾਂ ਤੋਂ ਖਰੀਦਣਾ ਨਹੀਂ।
ਜੀ।
ਜਦੋਂ ਸੌਦਾ ਨਹੀਂ ਖਰੀਦਣਾ, ਇਹਨਾਂ ਨੂੰ ਆਪੇ ਜਾਣਾ ਪੈਣਾ।
ਜੀ।
ਸਾਨੂੰ ਆਪਣੇ ਆਪ ਨੂੰ ਸੁਧਾਰਨਾ ਪੈਣਾ, ਅਸੀਂ ਆਪਣਿਆਂ ਦੀ ਬਾਂਹ ਫੜੀਏ।
ਜੀ। ਅਸੀਂ ਮੌਜੂਦ ਹਾਂ ਜਸਪਾਲ ਬਾਂਗਰ ਪੁਲ ਦੇ ਉੱਤੇ, ਜਿੱਥੇ ਦੁਸ਼ਹਿਰੇ ਵਾਲੇ ਦਿਨ ਮਨੀ ਨਾਮ ਦੇ ਮੁੰਡੇ ਨੂੰ ਮਾਰ ਦਿੱਤਾ ਗਿਆ ਕੁਝ ਪ੍ਰਵਾਸੀਆਂ ਵੱਲੋਂ। ਤੁਹਾਨੂੰ ਦੱਸ ਦਈਏ ਕਿ ਕੋਈ ਖੁੰਦਕਬਾਜ਼ੀ ਨਹੀਂ ਸੀ। ਪਰਿਵਾਰ ਦਾ ਕਹਿਣਾ ਇਹ ਹੈ ਕਿ ਸਾਡਾ ਮੁੰਡਾ ਉਹਨਾਂ ਨੂੰ ਜਾਣਦਾ ਤੱਕ ਨਹੀਂ ਸੀ। ਕਿਸੇ ਨੂੰ ਨਜਾਇਜ਼ ਮਾਰ ਦੇਣਾ ਬਿਨਾਂ ਵਜ੍ਹਾ ਤੋਂ, ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਸਵਾਲ ਉੱਠਦੇ ਨੇ। ਇੱਥੋਂ ਦੋ ਸੌ ਕਦਮ ਦੀ ਦੂਰੀ ਦੇ ਉੱਤੇ ਸਿਗਮਾ ਨਰਸਿੰਗ ਕਾਲਜ ਆ, ਉੱਥੇ ਰੋਜ਼ਾਨਾ ਪੁਲਿਸ ਪੀਸੀਆਰ ਆਉਂਦੀ ਜਾਂਦੀ ਆ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਦੁਸਹਿਰੇ ਵਾਲੇ ਦਿਨ ਆਮ ਪਬਲਿਕ ਦੀ ਛੁੱਟੀ ਹੁੰਦੀ ਆ, ਬੱਚਿਆਂ ਦੀ ਛੁੱਟੀ ਹੁੰਦੀ ਆ, ਤੇ ਤੁਸੀਂ ਕਿੱਥੇ ਮੌਜੂਦ ਸੀ? ਹੁਣ ਉੱਧਰ ਇੱਕ ਮਾਤਾ ਜੀ ਮੌਜੂਦ ਨੇ, ਜੋ ਮੈਂ ਦਿਖਾ ਦੇਣਾ ਚਾਹੁੰਦਾ ਵੀ ਇਹ ਮਾਤਾ ਜੀ ਰੋਜ਼ ਆਉਂਦੇ ਨੇ। ਇਹਨਾਂ ਦਾ ਕਹਿਣਾ ਵੀ ਇੱਥੇ ਰੋਜ਼ ਘਟਨਾਵਾਂ ਹੁੰਦੀਆਂ, ਕਿਸੇ ਦਾ ਫੋਨ ਖੋਹਿਆ ਜਾਂਦਾ, ਕਿਸੇ ਨਾਲ ਲੁੱਟ ਹੁੰਦੀ ਆ, ਮਤਲਬ ਵੀ ਜਿਹੜੀਆਂ ਘਟਨਾਵਾਂ ਉਹ ਰੋਜ਼ ਹੁੰਦੀਆਂ ਨੇ, ਵੀ ਇਹਨਾਂ ਘਟਨਾਵਾਂ ਦੇ ਉੱਤੇ ਠੱਲ ਪਾਈ ਜਾ ਸਕਦੀ ਹੈ ਜੇ ਪ੍ਰਸ਼ਾਸਨ ਸਾਥ ਦੇਵੇ ਤਾਂ। ਤੁਹਾਨੂੰ ਦੱਸ ਦਈਏ ਵੀ ਇਹ ਉਹ ਨਹਿਰ ਆ ਜਿੱਥੇ ਮਨੀ ਨਾਂ ਦੇ ਮੁੰਡੇ ਨੂੰ ਪ੍ਰਵਾਸੀਆਂ ਵੱਲੋਂ ਮਾਰਿਆ ਗਿਆ, ਉਹਨੂੰ ਧੱਕਾ ਦੇ ਕੇ ਨਹਿਰ 'ਚ ਸੁੱਟਿਆ ਗਿਆ, ਉਹਦੇ ਤੇ ਜਾਨਲੇਵਾ ਹਮਲਾ ਕੀਤਾ ਗਿਆ, ਜਦ ਕਿ ਪਰਿਵਾਰ ਦਾ ਕਹਿਣਾ ਇਹ ਹੈ ਕਿ ਅਸੀਂ ਉਹਨੂੰ ਜਾਣਦੇ ਵੀ ਨਹੀਂ, ਉਹਨਾਂ ਪ੍ਰਵਾਸੀਆਂ ਨੂੰ। ਵੀ ਜਿਹੜੀ ਹੁਣ ਅਪੀਲ ਕਰਦੇ ਨੇ, ਉਹ ਅਪੀਲ ਕਰਦੇ ਨੇ ਸਿੱਖ ਸੰਗਤਾਂ ਨੂੰ, ਹਰੇਕ ਵਾਸ ਲੁਧਿਆਣਾ ਵਾਸੀ ਨੂੰ ਕਿ ਸਾਡਾ ਆ ਕੇ ਸਾਥ ਦਿਓ, ਤਾਂ ਜੋ ਇਹ ਪ੍ਰਵਾਸੀ ਲੋਕ ਦੋ ਸਾਲ ਚਾਰ ਸਾਲ ਬਾਅਦ ਪੰਜਾਬ ਦੇ ਉੱਤੇ ਰਾਜ ਨਾ ਕਰ ਜਾਣ। ਵੀ ਕਿਤੇ ਨਾ ਕਿਤੇ ਇਹਨਾਂ ਦਾ ਮੁੱਦਾ ਐਡਾ ਕੁ ਚੱਕਿਆ ਜਾਵੇ ਕਿ ਇਹਨਾਂ ਦੇ ਉੱਤੇ ਬਿੱਲ ਪਾਸ ਹੋਵੇ। ਵਧੇਰੇ ਅਪਡੇਟ ਲਈ ਜੁੜੇ ਰਹੋ ਮੇਰੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।